ਬਹੁਤ ਚੰਗੀ ਤੁਹਾਡੇ ਖਾਤਰ ਆਪਾਂ ਅੱਜ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਦੇਖੋਗੇ ਤੁਹਾਡਾ ਮਨ ਵੀ ਖੁਸ਼ ਹੋ ਜਾਊਗਾ, ਦਿਲ ਵੀ ਖੁਸ਼ ਹੋ ਜਾਊਗਾ। ਤੇ ਤਿਆਰ ਇੰਨੇ ਸ਼ੌਂਕ ਨਾਲ ਹੋਇਆ ਜੀ ਸਾਰਾ ਕੁਛ, ਹਰ ਇੱਕ ਕੰਮ ਇੰਨੇ ਸ਼ੌਂਕ ਨਾਲ ਕਰਵਾਇਆ ਹੋਇਆ, ਤੁਸੀਂ ਦੇਖਦੇ ਰਹਿ ਜਾਓਗੇ। ਤੁਸੀਂ ਪਹਿਲਾਂ ਚੈੱਕ ਕਰੋ ਜੀ, ਥੋੜ੍ਹੀ ਜਿਹੀ ਵੀਡੀਓ ਦੇਖੋ ਤੇ ਆਪਾਂ ਪੂਰੀ ਦੀ ਪੂਰੀ ਗੱਲ ਕਰਦੇ ਹਾਂ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ, ਸਕਰੀਨ ਤੇ ਤੁਹਾਨੂੰ ਉੱਤੇ ਹਮੇਸ਼ਾ ਇੱਕ ਪਾਸੇ ਚੁਣਨ ਦੇ ਵਿੱਚ ਮਿਲ ਗਿਆ ਹੋਊਗਾ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਕੋਈ ਹਵੇਲੀ, ਮਹਿਲ ਕੁਛ ਵੀ ਹੈ ਜੀ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਛ ਨਹੀਂ ਹੁੰਦਾ ਜੀ। ਪੂਰੀ ਵਧੀਆ ਇੱਕ ਵੀਡੀਓ ਆਪਣੇ ਕੋਲੇ ਬਣਾ ਕੇ ਭੇਜ ਦਿਓ, ਐਡ ਆਪਾਂ ਲਗਾ ਦਾਂਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਵੀਡੀਓ ਦੀ। Bedrooms, lobby area, drawing area, ਹਰ ਚੀਜ਼ ਆਪਾਂ ਨੂੰ ਬਹੁਤ ਵਧੀਆ ਪ੍ਰੋਪਰ ਢੰਗ ਨਾਲ ਤਿਆਰ ਕੀਤਾ ਮਿਲੂਗਾ। ਕਿਚਨ ਬਹੁਤ ਸੋਹਣਾ ਤਿਆਰ ਹੋਇਆ ਸੀ। ਬੈੱਡਰੂਮ ਤੁਸੀਂ ਚੈੱਕ ਕਰੋ, ਬੈੱਡਰੂਮ ਦੇ ਵਿੱਚ ਕੱਪ ਬੋਰਡ ਵਗੈਰਾ ਬਣੇ ਹੋਏ ਨੇ। ਜਿੰਨਾ ਕੰਮ ਹੋਣਾ ਹੁੰਦਾ ਸੀ ਉਹ ਤੋਂ ਵੀ ਕਿਤੇ ਜ਼ਿਆਦਾ ਹੋਇਆਗਾ। ਬਾਕੀ ਹਰ ਇੱਕ ਕੰਮ ਤੁਸੀਂ ਦੇਖ ਹੀ ਰਹੇ ਹੋ ਜੀ, ਵੁਡਨ ਦਾ, ਲੱਕੜ ਦਾ, ਜੋ ਵੀ ਮਾਰਬਲ ਦਾ, ਟਾਈਲਾਂ ਦਾ, ਹਰ ਇੱਕ ਕੰਮ ਆਪਾਂ ਨੂੰ ਵਧੀਆ ਮਿਲੂਗਾ। ਬਾਲਕੋਨੀ ਮਿਲ ਜੂਗੀ ਆਪਾਂ ਨੂੰ ਪੂਰੀ ਵਧੀਆ ਤੇ ਲੋਕੇਸ਼ਨ ਪ੍ਰਾਈਮ ਆਪਾਂ ਨੂੰ ਮਿਲ ਜੂਗੀ। ਜਿਹੜਾ ਇਹ ਬੈੱਡਰੂਮ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਅਟੈਚ ਆਪਾਂ ਨੂੰ ਬਾਥਰੂਮ ਮਿਲ ਜੂਗਾ। ਹਰ ਇੱਕ ਕੰਮ ਤੁਸੀਂ ਦੇਖੋ ਜੀ, ਬਹੁਤ ਵਧੀਆ ਸੋਹਣਾ ਹੋਇਆਗਾ। ਜੇ ਆਪਾਂ ਗੱਲ ਕਰੀਏ ਇਸ ਦੀ, ਤਾਂ ਇਹ ਆਪਾਂ ਇੱਕ ਫਲੈਟ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਫਲੈਟ ਦੀ ਵੀਡੀਓ ਵਾਸਤੇ ਕਾਫੀ ਡਿਮਾਂਡ ਆ ਰਹੀ ਸੀਗੀ, ਲੈ ਕੇ ਪਹੁੰਚੇ ਹਾਂ ਜੀ। ਮੈਂ ਉਮੀਦ ਕਰੂੰਗਾ ਫਲੈਟ ਵੀ ਤੁਹਾਨੂੰ ਪਸੰਦ ਆਊਗਾ, ਫਲੈਟ ਦੀ ਲੋਕੇਸ਼ਨ ਵੀ ਚੰਗੀ ਲੱਗੂਗੀ। ਹਰ ਇੱਕ ਚੀਜ਼ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਤੇ ਓਨਰ ਵੱਲੋਂ ਆਪਣੇ ਕੋਲੇ ਸਾਰਾ ਕੁਝ ਪਹੁੰਚੇਗਾ। ਓਨਰ ਕਹਿੰਦੇ ਨੇ ਵੀ ਪ੍ਰਾਈਮ ਲੋਕੇਸ਼ਨ ਹੈ ਤੇ ਆਪਾਂ ਨੂੰ ਸਵੀਮਿੰਗ ਪੂਲ ਮਿਲ ਜੂਗਾ ਇੱਥੇ, ਤੇ ਗੱਡੀ ਪਾਰਕ ਵਾਸਤੇ ਪਾਰਕਿੰਗ ਏਰੀਆ ਮਿਲ ਜੂਗਾ, ਗਾਰਡਨ ਮਿਲ ਜੂਗਾ, ਗੇਟਡ ਸਿਕਿਉਰਿਟੀ ਮਿਲ ਜੂਗੀ। ਹਰ ਇੱਕ ਕੰਮ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗਾ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਜਿਹੜਾ ਇਹ ਫਲੈਟ ਲੈ ਕੇ ਪਹੁੰਚੇ ਹਾਂ ਜੀ, ਇਹ ਫਲੈਟ ਆਪਾਂ ਮੋਹਾਲੀ ਏਰੀਆ ਚੋਂ ਲੈ ਕੇ ਪਹੁੰਚੇ ਹਾਂ ਜੀ। ਮੋਹਾਲੀ ਆਪਾਂ ਨੂੰ ਏਰੀਆ ਮਿਲੂਗਾ, ਲੋਕੇਸ਼ਨ ਮੋਹਾਲੀ ਮਿਲੂ, ਸਨੀ ਇਨਕਲੇਵ ਸੈਕਟਰ ਇੱਕ ਸੌ ਪੱਚੀ, ਠੀਕ ਹੈ ਜੀ। ਬਾਕੀ ਜਿਹੜਾ ਇਹ ਫਲੈਟ ਹੈ, ਇਹਦੇ ਵਿੱਚ ਆਪਾਂ ਨੂੰ ਇੱਕ ਲਿਫਟ ਵੀ ਅਵੇਲੇਬਲ ਮਿਲੂਗੀ, ਲਿਫਟ ਹੈਗੀ ਹੈ ਜੀ। ਤੇ ਬਾਕੀ ਸਵੀਮਿੰਗ ਪੂਲ ਪੂਰਾ ਵੱਡਾ, ਪਾਰਟੀ ਕਲੱਬ ਲਈ ਹਾਲ ਵਗੈਰਾ ਸਾਰਾ ਕੁਝ, ਹਰ ਚੀਜ਼ ਅਵੇਲੇਬਲ ਹੈ ਜੀ। ਜੇ ਆਪਾਂ ਫਲੈਟ ਦੀ ਜਗ੍ਹਾ ਦੀ ਗੱਲ ਕਰੀਏ ਤਾਂ ਪ੍ਰੋਪਰ ਜਗ੍ਹਾ ਆਪਾਂ ਨੂੰ ਮਿਲੂਗੀ ਇੱਕ ਸੌ ਸੱਤਰ ਗਜ਼। ਇੱਕ ਸੌ ਸੱਤਰ ਗਜ਼ ਦਾ ਇਹ ਫਲੈਟ ਆਪਾਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ। ਕਾਫੀ ਆਪਣੇ ਕੋਲੇ ਡਿਮਾਂਡ ਆਈ ਸੀਗੀ, ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ ਇਹ ਵੀਡੀਓ ਲੈ ਕੇ ਪਹੁੰਚੇ ਹਾਂ। ਬਾਕੀ ਕਿਚਨ ਦੀ ਵੀਡੀਓ ਤੁਹਾਨੂੰ ਮੈਂ ਦਿਖਾ ਦਿੰਦਾ ਸੀ। ਬੈੱਡਰੂਮ ਤੁਸੀਂ ਚੈੱਕ ਕਰੋਗੇ, ਹਰ ਇੱਕ ਕੰਮ ਵਧੀਆ ਸੀ। ਜੇ ਆਪਾਂ ਟੋਟਲ ਗੱਲ ਕਰੀਏ ਤਾਂ ਆਪਾਂ ਨੂੰ ਜਿਹੜਾ ਇਹ ਫਲੈਟ ਮਿਲੂਗਾ ਥ੍ਰੀ ਬੀ ਐਚ ਕੇ ਮਿਲੂਗਾ ਜੀ। ਤਿੰਨ ਆਪਾਂ ਨੂੰ ਬੈੱਡਰੂਮ ਸੈੱਟ ਮਿਲ ਜਾਣਗੇ ਤਿੰਨੋਂ ਦੇ ਤਿੰਨ ਬੈੱਡਰੂਮ ਪੂਰੇ ਖੁੱਲ੍ਹੇ ਡੁੱਲੇ, ਪੂਰੇ ਵਧੀਆ ਤੇ ਪੂਰੇ ਸੋਹਣੇ ਆਪਾਂ ਨੂੰ ਮਿਲਣਗੇ। ਕੋਈ ਜਾ ਕੇ ਦੇਖਣਾ ਚਾਹੁੰਦਾ ਫਲੈਟ ਨੂੰ ਤਾਂ ਜਾ ਕੇ ਤੁਸੀਂ ਦੇਖ ਸਕਦੇ ਹੋ। ਮੋਬਾਈਲ ਨੰਬਰ ਵਗੈਰਾ ਆਪਾਂ ਤੁਹਾਨੂੰ ਸਾਰਾ ਕੁਝ ਕਨਫਰਮ ਕਰਵਾ ਦਾਂਗੇ। ਵੀਡੀਓ ਤੁਸੀਂ ਦੇਖ ਹੀ ਰਹੇ ਹੋ ਜੀ, ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਹੋ ਜੀ। ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਸਾਰੇ ਕਮੈਂਟ ਲਾਜ਼ਮੀ ਕਰ ਦਿਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਜੇ ਘਰ ਕੋਠੀ ਮਕਾਨ ਹੈ ਜੀ, ਤੁਸੀਂ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣੇ ਚੈਨਲ ਦਾ WhatsApp number ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ, ਠੀਕ ਹੈ ਜੀ। ਬਾਕੀ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਫਲੈਟ ਦੀ, ਲਾਜ਼ਮੀ ਮੈਨੂੰ ਕਮੈਂਟ ਕਰਦੇ ਰਹੋ ਜੀ। ਤੇ ਆਪਾਂ ਤੁਹਾਡੀ ਫਰਮਾਇਸ਼ ਤੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ, ਕਰਦੇ ਰਿਹਾ ਕਰੋ ਕਮੈਂਟ, ਲੈ ਕੇ ਆਪਾਂ ਪਹੁੰਚ ਜਾਂਗੇ ਜੀ। ਤੇ ਮੋਬਾਈਲ ਨੰਬਰ ਦੀ ਗੱਲ ਕਰੀਏ ਤਾਂ ਤੁਹਾਡੀ ਮੈਂ ਡਾਇਰੈਕਟ ਗੱਲ ਕਰਵਾ ਦੇਣਾ ਸੀ, ਸਾਡਾ ਵਿੱਚ ਵਿਚਾਲੇ ਕੁਛ ਨਹੀਂ ਹੁੰਦਾ। ਜਿਹੜੀ ਵੀ ਗੱਲ ਕਰਨੀ ਆ, ਨੰਬਰ ਤੁਹਾਨੂੰ ਸਕਰੀਨ ਤੇ ਮੈਂ ਦੇਤਾ ਜੀ। ਬਾਕੀ ਤੁਹਾਨੂੰ ਦੱਸ ਦੇਣਾ ਚੁਰਾਸੀ ਦੋ ਸੌ ਚੁਹੱਤਰ ਪੰਜਾਹ ਸੱਤ ਸੌ ਇਕੱਤੀ, ਚੁਰਾਸੀ ਦੋ ਸੌ ਚੁਹੱਤਰ ਪੰਜਾਹ ਸੱਤ ਸੌ ਇਕੱਤੀ, ਇਹ ਡਾਇਰੈਕਟ ਇਹਨਾਂ ਦਾ ਨੰਬਰ ਹੈ ਜੀ ਜਿਨ੍ਹਾਂ ਦਾ ਫਲੈਟ ਹੈ। ਗੱਲ ਕਰੋ ਤੁਸੀਂ ਤੇ ਗੱਲ ਕਰਕੇ ਕੋਈ ਦੇਖਣ ਦਾ ਚਾਹਵਾਨ ਹੈਗਾ ਫਲੈਟ ਤਾਂ ਜਾਓ, ਦੇਖੋ, ਪਰਖੋ ਤੇ ਤਸੱਲੀ ਕਰੋ ਪੂਰੀ। ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਖਰੀਦ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ 'ਚ ਮੈਨੂੰ ਦੱਸਦੇ ਰਿਹਾ ਕਰੋ ਫਲੈਟ ਬਾਰੇ ਜਾਂ ਕੋਈ ਵੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ ਉਹਦੇ ਬਾਰੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਵੀਡੀਓ ਤੁਸੀਂ ਦੇਖ ਰਹੇ ਹੋ, ਖਤਮ ਨਹੀਂ ਹੋਈ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਘਰ ਕੋਠੀ ਮਕਾਨ ਹੈ, ਚਾਹੇ ਪਿੰਡ ਦੇ ਵਿੱਚੋਂ ਦੇਖ ਰਹੇ ਹੋ ਜੀ ਤੁਸੀਂ, ਚਾਹੇ ਸ਼ਹਿਰ ਦੇ ਵਿੱਚੋਂ ਦੇਖ ਰਹੇ ਹੋ, ਜਿੱਥੋਂ ਵੀ ਦੇਖ ਰਹੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਚ ਆਪਾਂ ਛੇਤੀ ਤੋਂ ਛੇਤੀ ਐਡ ਤੁਹਾਡੀ ਲਗਾ ਦਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਛ ਨਹੀਂ ਹੁੰਦਾ, ਫਰੀ ਸੇਵਾ ਜੀ ਆਪਣੀ। ਤੇ ਤੁਸੀਂ ਭੇਜੋ ਜੇ ਕਿਸੇ ਨੇ ਐਡ ਕਰਵਾਉਣੀ ਹੈ, ਉੱਤੇ ਆਪਣਾ ਨੰਬਰ ਲਿਖਿਆ ਰਹਿੰਦਾ ਪੂਰੀ ਵੀਡੀਓ 'ਚ ਹੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ ਜੀ। ਤੇ ਲਾਈਕ ਕਰਨਾ ਨਾ ਭੁੱਲਿਓ ਜੀ, ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰਿਓ। ਬਾਕੀ ਹਰ ਚੀਜ਼ ਤੁਸੀਂ ਦੇਖ ਲਈ, ਬਾਕੀ ਓਨਰ ਵੱਲੋਂ ਆਪਣੇ ਕੋਲੇ ਜਿੰਨੀ ਵੀ ਜਾਣਕਾਰੀ ਪਹੁੰਚੀ ਹੈ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਦਿੱਤਾ। ਬਾਕੀ ਇਹਨਾਂ ਨੇ ਕਿਹਾ ਜਿੰਨਾ ਵੀ ਸਮਾਨ ਲੱਗਿਆ ਹੋਇਆ, ਜਿੰਨਾ ਮਟੀਰੀਅਲ ਲੱਗਿਆ ਹੋਇਆ, ਹਰ ਇੱਕ ਚੀਜ਼ ਦੀ ਤਸੱਲੀ ਬਖਸ਼ ਕੰਮ ਹੈਗਾ। ਤੇ ਕੋਈ ਇੱਦਾਂ ਨਹੀਂ ਹੈਗਾ ਵੀ ਪੈਸੇ ਬਚਾਉਣ ਵਾਸਤੇ ਮਟੀਰੀਅਲ ਹੈ ਜਿਹੜਾ ਜਾਂ ਕੋਈ ਵੀ ਸਮਾਨ ਹੈ, ਮਤਲਬ ਕਿ ਹਲਕਾ ਲਾਤਾ, ਇੱਦਾਂ ਦਾ ਕੁਛ ਨਹੀਂ ਆਪਾਂ ਨੂੰ ਮਿਲਣਾ। ਇਹਨਾਂ ਨੇ ਦੱਸਿਆ ਹਰ ਇੱਕ ਕੰਮ ਤਸੱਲੀ ਬਖਸ਼ ਹੋਇਆਗਾ, ਚਾਹੇ ਅੰਦਰ ਦਾ ਲਾਈਟਿੰਗ ਦਾ ਸਾਰਾ ਕੰਮ ਹੋ ਗਿਆ, ਚਾਹੇ ਅੰਡਰਗਰਾਊਂਡ ਪਾਈਪਾਂ ਹੋ ਗਈਆਂ, ਜੋ ਕੁਛ ਵੀ ਹੁੰਦਾ ਸੀ ਹਰ ਇੱਕ ਕੰਮ ਪੂਰੀ ਵਧੀਆ ਰੀਝਾਂ ਨਾਲ ਕਰਵਾਇਆ ਹੋਇਆ। ਬਾਕੀ ਤੁਸੀਂ ਆਪ ਵੀਡੀਓ ਦੇਖ ਲਈ, ਕੋਈ ਵੀ ਗੱਲ ਕਰਨੀ ਹੈ ਕਰੋ ਗੱਲ, ਜਾ ਕੇ ਕਿਸੇ ਨੇ ਦੇਖਣਾ ਜਾ ਕੇ ਦੇਖੋ, ਗੱਲ ਕਰੋ, ਪਰਖੋ ਤੇ ਖਰੀਦੋ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਲਾਜ਼ਮੀ ਤੇ ਕਮੈਂਟ ਕਰਿਓ ਜਰੂਰ। ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਜਰੂਰ ਅੱਗੇ ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਮਿਲਦੇ ਹਾਂ ਜੀ ਆਪਾਂ।